ਦੁਨੀਆ ਦੇ ਸਭ ਤੋਂ ਅਮੀਰ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਹੁਣ ਬਿਲੀਅਨ ਡਾਲਰ ਵਾਲੇ ਖਿਡਾਰੀ ਬਣ ਚੁੱਕੇ ਹਨ ਤੇ ਇਸ ਮੌਕੇ ਤੇ ਆਓ ਜਾਣਦੇ ਹਾਂ ਨਿਊਜ਼ੀਲੈਂਡ ਦੇ ਖਿਡਾਰੀ ਕਮਾਈ ਦੇ ਮਾਮਲੇ ਵਿੱਚ ਕਿੱਥੇ ਖੜੇ ਹਨ। ਇਹ ਬੇਸ਼ੱਕ ਸੱਚ ਹੈ ਕਿ ਕੋਈ ਵੀ ਰੋਨਾਲਡੋ ਵਰਗੀ 8 ਅੰਕਾਂ ਵਾਲੀ ਆਮਦਨ ਦੇ ਨੇੜੇ ਨਹੀਂ ਪੁੱਜਾ ਹੈ, ਪਰ ਫਿਰ ਵੀ ਇਹਨਾਂ ਦੇ ਅੰਕੜੇ ਕਾਫੀ ਪ੍ਰਭਾਵਸ਼ਾਲੀ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਸਕਟਬਾਲ ਦੇ ਬਾਦਸ਼ਾਹ ਸਟੀਵਨ ਐਡਮਸ ਦੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ NBA star Steven Adams ਅਜੇ ਵੀ ਲਿਸਟ ਵਿੱਚ ਟੌਪ ਤੇ ਹਨ। ਹਿਊਸਟਨ ਰਾਕੇਟਸ ਨਾਲ ਉਹਨਾਂ ਨੇ 84 ਮਿਲੀਅਨ ਡਾਲਰ ਦਾ 3 ਸਾਲਾਂ ਦਾ ਕੰਟਰੈਕਟ ਸਾਈਨ ਕੀਤਾ ਹੈ। ਇਸ ਨਾਲ ਉਹਨਾਂ ਦੀ ਕੁੱਲ ਕਮਾਈ ਹੁਣ ਤੱਕ ਕਰੀਬ 362 ਮਿਲੀਅਨ ਡਾਲਰ ਤੱਕ ਪੁੱਜ ਗਈ ਹੈ। ਹੁਣ ਗੱਲ ਕਰਦੇ ਹਾਂ ਫੁੱਟਬਾਲ ਦੇ ਫੋਰੈਸਟ ਸਟਾਰ ਕ੍ਰਿਸ ਵੁੱਡ ਦੀ। ਇੰਗਲਿਸ਼ ਪ੍ਰੀਮੀਅਰ ਲੀਗ ਵਿੱਚ ਨਿਊਜ਼ੀਲੈਂਡ ਦਾ ਇਹ ਸਭ ਤੋਂ ਵੱਡਾ ਨਾਮ ਹੈ। ਕ੍ਰਿਸ ਵੁੱਡ ਹੁਣ ਨਾਟਿੰਘਮ ਫੋਰੈਸਟ ਨਾਲ ਖੇਡਦੇ ਹਨ ਅਤੇ ਉਹਨਾਂ ਦੀ ਸਾਲਾਨਾ ਕਮਾਈ ਲਗਭਗ 9 ਮਿਲੀਅਨ ਡਾਲਰ ਹੈ, ਭਾਵ ਹਫ਼ਤੇ ਦਾ 100,000 ਪਾਉਂਡ ਹੈ। ਉਹ ਅਜੇ ਵੀ ਆਲ ਵਾਈਟਸ ਨਾਲ ਖੇਡਦੇ ਹਨ, ਜਿੱਥੇ ਕਮਾਈ ਤਾਂ ਬੇਸ਼ੱਕ ਘੱਟ ਹੈ, ਪਰ ਦੇਸ਼ ਨਾਲ ਪਿਆਰ ਬਹੁਤ ਹੈ। ਹੁਣ ਗੱਲ ਕਰਦੇ ਹਾਂ ਰਿੰਗ ਦੇ ਰਾਜੇ ਜੋ ਪਾਰਕਰ ਦੀ। ਬਾਕਸਿੰਗ ਦੀ ਦੁਨੀਆ ਹਮੇਸ਼ਾ ਹੀ ਪੇਸ਼ੇਦਾਰ ਅਤੇ ਰਾਜ਼ਦਾਰ ਰਹੀ ਹੈ। ਜੋ ਪਾਰਕਰ ਹੁਣ ਹਰ ਲੜਾਈ ਤੋਂ ਘੱਟੋ-ਘੱਟ 3 ਮਿਲੀਅਨ ਡਾਲਰ ਕਮਾ ਰਹੇ ਹਨ, ਖਾਸ ਕਰ ਸਾਊਦੀ ਪਬਲਿਕ ਇਨਵੈਸਟਮੈਂਟ ਫੰਡ ਦੇ ਯੁੱਧ ਦੇ ਵਿੱਚ। ਹਾਲਾਂਕਿ ਵੱਡਾ ਮੁਕਾਬਲਾ ਓਸਿਕ ਵਰਗੇ ਸਿਤਾਰਿਆਂ ਨਾਲ ਅਜੇ ਵੀ ਉਹਨਾਂ ਦਾ ਬਾਕੀ ਹੈ। ਗੋਲਫ ਦੀ ਗੋਲਡਨ ਗੈਂਗ ਲੀਡੀਆ ਕੋ, ਰਾਇਨ ਫੌਕਸ, ਡੈਨੀ ਲੀ ਤੇ ਸਟੀਵਨ ਔਲਕਰ। ਰਾਇਨ ਫੌਕਸ ਨੇ ਇਸ ਸਾਲ 6 ਮਿਲੀਅਨ ਡਾਲਰ ਕਮਾਏ ਹਨ, ਜਦਕਿ ਲੀਡੀਆ ਕੋ ਹੁਣ LPGA ਇਤਿਹਾਸ ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਖਿਡਾਰੀ ਬਣ ਚੁੱਕੀ ਹੈ। ਕੁੱਲ ਇਨਾਮੀ ਰਕਮ ਕਰੀਬ 38 ਮਿਲੀਅਨ ਡਾਲਰ ਹੈ। ਡੈਨੀ ਲੀ ਨੇ ਲਿਵ ਗੋਲਫ ਨਾਲ ਜੁੜ ਕੇ 5 ਮਿਲੀਅਨ ਡਾਲਰ ਸਾਲਾਨਾ ਡੀਲ ਕੀਤੀ ਹੈ, ਜਦਕਿ ਸਟੀਵਨ ਆਲਕਰ ਨੇ PGA champions tour ਤੋਂ 4 ਮਿਲੀਅਨ ਡਾਲਰ ਕਮਾਏ ਹਨ। ਹੁਣ ਗੱਲ ਕਰਦੇ ਹਾਂ ਰਗਬੀ ਦੇ ਸੁਪਰਸਟਾਰ ਬੋਡਨ ਬੈਟ ਅਤੇ ਆਰਡੀਆ ਸਵੇਆ ਦੀ। ਆਲ ਬਲੈਕਸ ਦੇ ਸਿਤਾਰੇ ਬੋਡਨ ਬੇਟ ਅਤੇ ਆਰਡੀਆ ਸਵੇਆ ਦੀ ਬੇਸ ਪੇਮੈਂਟ 1 ਮਿਲੀਅਨ ਡਾਲਰ ਤੋਂ ਵੀ ਉੱਪਰ ਹੈ, ਪਰ ਜਾਪਾਨੀ ਰਗਬੀ ਲੀਗ 'ਚ ਇੱਕ ਸੀਜ਼ਨ ਖੇਡ ਕੇ ਇਹ ਰਕਮ ਦੁੱਗਣੀ ਹੋ ਸਕਦੀ ਹੈ। ਸਵੇਆ ਅਗਲੇ ਸਾਲ ਕੇਵੋ ਸਟੀਲਰਸ ਨਾਲ ਮੁੜ ਖੇਡਣ ਜਾ ਰਹੇ ਹਨ। ਹੁਣ ਗੱਲ ਕਰਦੇ ਹਾਂ ਰਗਬੀ ਲੀਗ ਦੀ ਰਿਕਾਰਡ ਡੀਲ ਕਾਇਮ ਕਰਨ ਵਾਲੇ ਡਿਲਨ ਬਰਾਊਨ ਦੀ। ਡਿਲਨ ਬਰਾਊਨ ਨੇ ਨਿਊਕਾਸਲ ਨਾਈਟ ਨਾਲ 10 ਸਾਲਾਂ ਲਈ 15 ਮਿਲੀਅਨ ਡਾਲਰ ਦਾ ਕੰਟਰੈਕਟ ਸਾਈਨ ਕੀਤਾ ਹੈ। ਇਹ NRL ਇਤਿਹਾਸ ਦਾ ਸਭ ਤੋਂ ਵੱਡਾ ਲੌਂਗ ਟਰਮ ਕੰਟਰੈਕਟ ਹੈ। ਸੇਲਿੰਗ ਦਾ ਸਮੁੰਦਰੀ ਬਾਦਸ਼ਾਹ ਪੀਟਰ ਬਰਲਿੰਗ। ਪੀਟਰ ਬਰਲਿੰਗ ਨੇ ਐਮੀਰੇਟਸ ਟੀਮ ਨਿਊਜ਼ੀਲੈਂਡ ਛੱਡ ਕੇ ਲੂਨਾ ਰੋਸਾ ਜੁਆਇਨ ਕੀਤੀ ਹੈ, ਜਿਸ ਨਾਲ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਉਹ ਸੇਲ GP circuit ਵਿੱਚ ਵੀ ਆਪਣੀ ਟੀਮ ਬਲੈਕ ਫੋਲਿਕਸ ਦੇ ਸਕਿਪਰ ਹਨ।
ਕ੍ਰਿਕਟ ਦਾ king Trent Boult. Trent Boult IPL 'ਚ ਮੁੰਬਈ ਇੰਡੀਆ ਨਾਲ ਖੇਡਦੇ ਹਨ ਅਤੇ ਹਰ ਸੀਜ਼ਨ ਦਾ 2.5 ਮਿਲੀਅਨ ਡਾਲਰ ਕਮਾਉਂਦੇ ਹਨ। ਹਾਲਾਂਕਿ ਭਾਰਤੀ ਖਿਡਾਰੀਆਂ ਰੋਹਿਤ ਸ਼ਰਮਾ, ਧੋਨੀ ਅਤੇ ਕੋਹਲੀ ਦੇ 30 ਮਿਲੀਅਨ ਤੋਂ ਵੀ ਵੱਧ ਕੈਰੀਅਰ ਅਰਨਿੰਗਸ ਦੇ ਮੁਕਾਬਲੇ ਅਜੇ ਵੀ ਘੱਟ ਹੈ। ਤਾਂ ਇਹ ਸਨ ਨਿਊਜ਼ੀਲੈਂਡ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਖਿਡਾਰੀ। ਭਾਵੇਂ ਅਜੇ ਰੋਨਾਲਡੋ ਜਾਂ ਮੈਸੀ ਦੀ ਲਾਈਨ ਤੱਕ ਤਾਂ ਨਹੀਂ ਪੁੱਜੇ ਹਨ, ਪਰ ਆਪਣੇ ਖੇਡ ਅਤੇ ਸਮਰਪਣ ਦੀ ਭਾਵਨਾ ਨਾਲ ਇਹ ਨਿਊਜ਼ੀਲੈਂਡ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾ ਰਹੇ ਹਨ। ਦੁਨੀਆ ਦੇ ਸਭ ਤੋਂ ਅਮੀਰ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਹੁਣ ਬਿਲੀਅਨ ਡਾਲਰ ਵਾਲੇ ਖਿਡਾਰੀ ਬਣ ਚੁੱਕੇ ਹਨ ਤੇ ਇਸ ਮੌਕੇ ਤੇ ਆਓ ਜਾਣਦੇ ਹਾਂ ਨਿਊਜ਼ੀਲੈਂਡ ਦੇ ਖਿਡਾਰੀ ਕਮਾਈ ਦੇ ਮਾਮਲੇ ਵਿੱਚ ਕਿੱਥੇ ਖੜੇ ਹਨ। ਇਹ ਬੇਸ਼ੱਕ ਸੱਚ ਹੈ ਕਿ ਕੋਈ ਵੀ ਰੋਨਾਲਡੋ ਵਰਗੀ 8 ਅੰਕਾਂ ਵਾਲੀ ਆਮਦਨ ਦੇ ਨੇੜੇ ਨਹੀਂ ਪੁੱਜਾ ਹੈ, ਪਰ ਫਿਰ ਵੀ ਇਹਨਾਂ ਦੇ ਅੰਕੜੇ ਕਾਫੀ ਪ੍ਰਭਾਵਸ਼ਾਲੀ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਸਕਟਬਾਲ ਦੇ ਬਾਦਸ਼ਾਹ ਸਟੀਵਨ ਐਡਮਸ ਦੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ NBA star Steven Adams ਅਜੇ ਵੀ ਲਿਸਟ ਵਿੱਚ ਟੌਪ ਤੇ ਹਨ। ਹਿਊਸਟਨ ਰਾਕੇਟਸ ਨਾਲ ਉਹਨਾਂ ਨੇ 84 ਮਿਲੀਅਨ ਡਾਲਰ ਦਾ 3 ਸਾਲਾਂ ਦਾ ਕੰਟਰੈਕਟ ਸਾਈਨ ਕੀਤਾ ਹੈ। ਇਸ ਨਾਲ ਉਹਨਾਂ ਦੀ ਕੁੱਲ ਕਮਾਈ ਹੁਣ ਤੱਕ ਕਰੀਬ 362 ਮਿਲੀਅਨ ਡਾਲਰ ਤੱਕ ਪੁੱਜ ਗਈ ਹੈ। ਹੁਣ ਗੱਲ ਕਰਦੇ ਹਾਂ ਫੁੱਟਬਾਲ ਦੇ ਫੋਰੈਸਟ ਸਟਾਰ ਕ੍ਰਿਸ ਵੁੱਡ ਦੀ। ਇੰਗਲਿਸ਼ ਪ੍ਰੀਮੀਅਰ ਲੀਗ ਵਿੱਚ ਨਿਊਜ਼ੀਲੈਂਡ ਦਾ ਇਹ ਸਭ ਤੋਂ ਵੱਡਾ ਨਾਮ ਹੈ। ਕ੍ਰਿਸ ਵੁੱਡ ਹੁਣ ਨਾਟਿੰਘਮ ਫੋਰੈਸਟ ਨਾਲ ਖੇਡਦੇ ਹਨ ਅਤੇ ਉਹਨਾਂ ਦੀ ਸਾਲਾਨਾ ਕਮਾਈ ਲਗਭਗ 9 ਮਿਲੀਅਨ ਡਾਲਰ ਹੈ, ਭਾਵ ਹਫ਼ਤੇ ਦਾ 100,000 ਪਾਉਂਡ ਹੈ। ਉਹ ਅਜੇ ਵੀ ਆਲ ਵਾਈਟਸ ਨਾਲ ਖੇਡਦੇ ਹਨ, ਜਿੱਥੇ ਕਮਾਈ ਤਾਂ ਬੇਸ਼ੱਕ ਘੱਟ ਹੈ, ਪਰ ਦੇਸ਼ ਨਾਲ ਪਿਆਰ ਬਹੁਤ ਹੈ। ਹੁਣ ਗੱਲ ਕਰਦੇ ਹਾਂ ਰਿੰਗ ਦੇ ਰਾਜੇ ਜੋ ਪਾਰਕਰ ਦੀ। ਬਾਕਸਿੰਗ ਦੀ ਦੁਨੀਆ ਹਮੇਸ਼ਾ ਹੀ ਪੇਸ਼ੇਦਾਰ ਅਤੇ ਰਾਜ਼ਦਾਰ ਰਹੀ ਹੈ। ਜੋ ਪਾਰਕਰ ਹੁਣ ਹਰ ਲੜਾਈ ਤੋਂ ਘੱਟੋ-ਘੱਟ 3 ਮਿਲੀਅਨ ਡਾਲਰ ਕਮਾ ਰਹੇ ਹਨ, ਖਾਸ ਕਰ ਸਾਊਦੀ ਪਬਲਿਕ ਇਨਵੈਸਟਮੈਂਟ ਫੰਡ ਦੇ ਯੁੱਧ ਦੇ ਵਿੱਚ। ਹਾਲਾਂਕਿ ਵੱਡਾ ਮੁਕਾਬਲਾ ਓਸਿਕ ਵਰਗੇ ਸਿਤਾਰਿਆਂ ਨਾਲ ਅਜੇ ਵੀ ਉਹਨਾਂ ਦਾ ਬਾਕੀ ਹੈ। ਗੋਲਫ ਦੀ ਗੋਲਡਨ ਗੈਂਗ ਲੀਡੀਆ ਕੋ, ਰਾਇਨ ਫੌਕਸ, ਡੈਨੀ ਲੀ ਤੇ ਸਟੀਵਨ ਔਲਕਰ। ਰਾਇਨ ਫੌਕਸ ਨੇ ਇਸ ਸਾਲ 6 ਮਿਲੀਅਨ ਡਾਲਰ ਕਮਾਏ ਹਨ, ਜਦਕਿ ਲੀਡੀਆ ਕੋ ਹੁਣ LPGA ਇਤਿਹਾਸ ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਖਿਡਾਰੀ ਬਣ ਚੁੱਕੀ ਹੈ। ਕੁੱਲ ਇਨਾਮੀ ਰਕਮ ਕਰੀਬ 38 ਮਿਲੀਅਨ ਡਾਲਰ ਹੈ। ਡੈਨੀ ਲੀ ਨੇ ਲਿਵ ਗੋਲਫ ਨਾਲ ਜੁੜ ਕੇ 5 ਮਿਲੀਅਨ ਡਾਲਰ ਸਾਲਾਨਾ ਡੀਲ ਕੀਤੀ ਹੈ, ਜਦਕਿ ਸਟੀਵਨ ਆਲਕਰ ਨੇ PGA champions tour ਤੋਂ 4 ਮਿਲੀਅਨ ਡਾਲਰ ਕਮਾਏ ਹਨ। ਹੁਣ ਗੱਲ ਕਰਦੇ ਹਾਂ ਰਗਬੀ ਦੇ ਸੁਪਰਸਟਾਰ ਬੋਡਨ ਬੈਟ ਅਤੇ ਆਰਡੀਆ ਸਵੇਆ ਦੀ। ਆਲ ਬਲੈਕਸ ਦੇ ਸਿਤਾਰੇ ਬੋਡਨ ਬੇਟ ਅਤੇ ਆਰਡੀਆ ਸਵੇਆ ਦੀ ਬੇਸ ਪੇਮੈਂਟ 1 ਮਿਲੀਅਨ ਡਾਲਰ ਤੋਂ ਵੀ ਉੱਪਰ ਹੈ, ਪਰ ਜਾਪਾਨੀ ਰਗਬੀ ਲੀਗ 'ਚ ਇੱਕ ਸੀਜ਼ਨ ਖੇਡ ਕੇ ਇਹ ਰਕਮ ਦੁੱਗਣੀ ਹੋ ਸਕਦੀ ਹੈ। ਸਵੇਆ ਅਗਲੇ ਸਾਲ ਕੇਵੋ ਸਟੀਲਰਸ ਨਾਲ ਮੁੜ ਖੇਡਣ ਜਾ ਰਹੇ ਹਨ। ਹੁਣ ਗੱਲ ਕਰਦੇ ਹਾਂ ਰਗਬੀ ਲੀਗ ਦੀ ਰਿਕਾਰਡ ਡੀਲ ਕਾਇਮ ਕਰਨ ਵਾਲੇ ਡਿਲਨ ਬਰਾਊਨ ਦੀ। ਡਿਲਨ ਬਰਾਊਨ ਨੇ ਨਿਊਕਾਸਲ ਨਾਈਟ ਨਾਲ 10 ਸਾਲਾਂ ਲਈ 15 ਮਿਲੀਅਨ ਡਾਲਰ ਦਾ ਕੰਟਰੈਕਟ ਸਾਈਨ ਕੀਤਾ ਹੈ। ਇਹ NRL ਇਤਿਹਾਸ ਦਾ ਸਭ ਤੋਂ ਵੱਡਾ ਲੌਂਗ ਟਰਮ ਕੰਟਰੈਕਟ ਹੈ। ਸੇਲਿੰਗ ਦਾ ਸਮੁੰਦਰੀ ਬਾਦਸ਼ਾਹ ਪੀਟਰ ਬਰਲਿੰਗ। ਪੀਟਰ ਬਰਲਿੰਗ ਨੇ ਇਮੀਰੇਟਸ ਟੀਮ ਨਿਊਜ਼ੀਲੈਂਡ ਛੱਡ ਕੇ ਲੂਨਾ ਰੋਸਾ ਜੁਆਇਨ ਕੀਤੀ ਹੈ, ਜਿਸ ਨਾਲ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਉਹ ਸੇਲ GP circuit ਵਿੱਚ ਵੀ ਆਪਣੀ ਟੀਮ ਬਲੈਕ ਫੋਲਿਕਸ ਦੇ ਸਕਿਪਰ ਹਨ। ਕ੍ਰਿਕਟ ਦਾ king Trent Boult. Trent Boult IPL 'ਚ ਮੁੰਬਈ ਇੰਡੀਆ ਨਾਲ ਖੇਡਦੇ ਹਨ ਅਤੇ ਹਰ ਸੀਜ਼ਨ ਦਾ 2.5 ਮਿਲੀਅਨ ਡਾਲਰ ਕਮਾਉਂਦੇ ਹਨ। ਹਾਲਾਂਕਿ ਭਾਰਤੀ ਖਿਡਾਰੀਆਂ ਰੋਹਿਤ ਸ਼ਰਮਾ, ਧੋਨੀ ਅਤੇ ਕੋਹਲੀ ਦੇ 30 ਮਿਲੀਅਨ ਤੋਂ ਵੀ ਵੱਧ ਕੈਰੀਅਰ ਅਰਨਿੰਗਸ ਦੇ ਮੁਕਾਬਲੇ ਅਜੇ ਵੀ ਘੱਟ ਹੈ। ਤਾਂ ਇਹ ਸਨ ਨਿਊਜ਼ੀਲੈਂਡ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਖਿਡਾਰੀ। ਭਾਵੇਂ ਅਜੇ ਰੋਨਾਲਡੋ ਜਾਂ ਮੈਸੀ ਦੀ ਲਾਈਨ ਤੱਕ ਤਾਂ ਨਹੀਂ ਪੁੱਜੇ ਹਨ, ਪਰ ਆਪਣੇ ਖੇਡ ਅਤੇ ਸਮਰਪਣ ਦੀ ਭਾਵਨਾ ਨਾਲ ਇਹ ਨਿਊਜ਼ੀਲੈਂਡ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾ ਰਹੇ ਹਨ। ਦੁਨੀਆ ਦੇ ਸਭ ਤੋਂ ਅਮੀਰ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਹੁਣ ਬਿਲੀਅਨ ਡਾਲਰ ਵਾਲੇ ਖਿਡਾਰੀ ਬਣ ਚੁੱਕੇ ਹਨ ਤੇ ਇਸ ਮੌਕੇ ਤੇ ਆਓ ਜਾਣਦੇ ਹਾਂ ਨਿਊਜ਼ੀਲੈਂਡ ਦੇ ਖਿਡਾਰੀ ਕਮਾਈ ਦੇ ਮਾਮਲੇ ਵਿੱਚ ਕਿੱਥੇ ਖੜੇ ਹਨ। ਇਹ ਬੇਸ਼ੱਕ ਸੱਚ ਹੈ ਕਿ ਕੋਈ ਵੀ ਰੋਨਾਲਡੋ ਵਰਗੀ 8 ਅੰਕਾਂ ਵਾਲੀ ਆਮਦਨ ਦੇ ਨੇੜੇ ਨਹੀਂ ਪੁੱਜਾ ਹੈ, ਪਰ ਫਿਰ ਵੀ ਇਹਨਾਂ ਦੇ ਅੰਕੜੇ ਕਾਫੀ ਪ੍ਰਭਾਵਸ਼ਾਲੀ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਸਕਟਬਾਲ ਦੇ ਬਾਦਸ਼ਾਹ ਸਟੀਵਨ ਐਡਮਸ ਦੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ NBA star Steven Adams ਅਜੇ ਵੀ ਲਿਸਟ ਵਿੱਚ ਟੌਪ ਤੇ ਹਨ। ਹਿਊਸਟਨ ਰਾਕੇਟਸ ਨਾਲ ਉਹਨਾਂ ਨੇ 84 ਮਿਲੀਅਨ ਡਾਲਰ ਦਾ 3 ਸਾਲਾਂ ਦਾ ਕੰਟਰੈਕਟ ਸਾਈਨ ਕੀਤਾ ਹੈ। ਇਸ ਨਾਲ ਉਹਨਾਂ ਦੀ ਕੁੱਲ ਕਮਾਈ ਹੁਣ ਤੱਕ ਕਰੀਬ 362 ਮਿਲੀਅਨ ਡਾਲਰ ਤੱਕ ਪੁੱਜ ਗਈ ਹੈ। ਹੁਣ ਗੱਲ ਕਰਦੇ ਹਾਂ ਫੁੱਟਬਾਲ ਦੇ ਫੋਰੈਸਟ ਸਟਾਰ ਕ੍ਰਿਸ ਵੁੱਡ ਦੀ। ਇੰਗਲਿਸ਼ ਪ੍ਰੀਮੀਅਰ ਲੀਗ ਵਿੱਚ ਨਿਊਜ਼ੀਲੈਂਡ ਦਾ ਇਹ ਸਭ ਤੋਂ ਵੱਡਾ ਨਾਮ ਹੈ। ਕ੍ਰਿਸ ਵੁੱਡ ਹੁਣ ਨਾਟਿੰਘਮ ਫੋਰੈਸਟ ਨਾਲ ਖੇਡਦੇ ਹਨ ਅਤੇ ਉਹਨਾਂ ਦੀ ਸਾਲਾਨਾ ਕਮਾਈ ਲਗਭਗ 9 ਮਿਲੀਅਨ ਡਾਲਰ ਹੈ, ਭਾਵ ਹਫ਼ਤੇ ਦਾ 100,000 ਪਾਉਂਡ ਹੈ। ਉਹ ਅਜੇ ਵੀ ਆਲ ਵਾਈਟਸ ਨਾਲ ਖੇਡਦੇ ਹਨ, ਜਿੱਥੇ ਕਮਾਈ ਤਾਂ ਬੇਸ਼ੱਕ ਘੱਟ ਹੈ, ਪਰ ਦੇਸ਼ ਨਾਲ ਪਿਆਰ ਬਹੁਤ ਹੈ। ਹੁਣ ਗੱਲ ਕਰਦੇ ਹਾਂ ਰਿੰਗ ਦੇ ਰਾਜੇ ਜੋ ਪਾਰਕਰ ਦੀ। ਬਾਕਸਿੰਗ ਦੀ ਦੁਨੀਆ ਹਮੇਸ਼ਾ ਹੀ ਪੇਸ਼ੇਦਾਰ ਅਤੇ ਰਾਜ਼ਦਾਰ ਰਹੀ ਹੈ। ਜੋ ਪਾਰਕਰ ਹੁਣ ਹਰ ਲੜਾਈ ਤੋਂ ਘੱਟੋ-ਘੱਟ 3 ਮਿਲੀਅਨ ਡਾਲਰ ਕਮਾ ਰਹੇ ਹਨ, ਖਾਸ ਕਰ ਸਾਊਦੀ ਪਬਲਿਕ ਇਨਵੈਸਟਮੈਂਟ ਫੰਡ ਦੇ ਯੁੱਧ ਦੇ ਵਿੱਚ। ਹਾਲਾਂਕਿ ਵੱਡਾ ਮੁਕਾਬਲਾ ਓਸਿਕ ਵਰਗੇ ਸਿਤਾਰਿਆਂ ਨਾਲ ਅਜੇ ਵੀ ਉਹਨਾਂ ਦਾ ਬਾਕੀ ਹੈ। ਗੋਲਫ ਦੀ ਗੋਲਡਨ ਗੈਂਗ ਲੀਡੀਆ ਕੋ, ਰਾਇਨ ਫੌਕਸ, ਡੈਨੀ ਲੀ ਤੇ ਸਟੀਵਨ ਔਲਕਰ। ਰਾਇਨ ਫੌਕਸ ਨੇ ਇਸ ਸਾਲ 6 ਮਿਲੀਅਨ ਡਾਲਰ ਕਮਾਏ ਹਨ, ਜਦਕਿ ਲੀਡੀਆ ਕੋ ਹੁਣ LPGA ਇਤਿਹਾਸ ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਖਿਡਾਰੀ ਬਣ ਚੁੱਕੀ ਹੈ। ਕੁੱਲ ਇਨਾਮੀ ਰਕਮ ਕਰੀਬ 38 ਮਿਲੀਅਨ ਡਾਲਰ ਹੈ। ਡੈਨੀ ਲੀ ਨੇ ਲਿਵ ਗੋਲਫ ਨਾਲ ਜੁੜ ਕੇ 5 ਮਿਲੀਅਨ ਡਾਲਰ ਸਾਲਾਨਾ ਡੀਲ ਕੀਤੀ ਹੈ, ਜਦਕਿ ਸਟੀਵਨ ਆਲਕਰ ਨੇ PGA champions tour ਤੋਂ 4 ਮਿਲੀਅਨ ਡਾਲਰ ਕਮਾਏ ਹਨ। ਹੁਣ ਗੱਲ ਕਰਦੇ ਹਾਂ ਰਗਬੀ ਦੇ ਸੁਪਰਸਟਾਰ ਬੋਡਨ ਬੈਟ ਅਤੇ ਆਰਡੀਆ ਸਵੇਆ ਦੀ। ਆਲ ਬਲੈਕਸ ਦੇ ਸਿਤਾਰੇ ਬੋਡਨ ਬੇਟ ਅਤੇ ਆਰਡੀਆ ਸਵੇਆ ਦੀ ਬੇਸ ਪੇਮੈਂਟ 1 ਮਿਲੀਅਨ ਡਾਲਰ ਤੋਂ ਵੀ ਉੱਪਰ ਹੈ, ਪਰ ਜਾਪਾਨੀ ਰਗਬੀ ਲੀਗ 'ਚ ਇੱਕ ਸੀਜ਼ਨ ਖੇਡ ਕੇ ਇਹ ਰਕਮ ਦੁੱਗਣੀ ਹੋ ਸਕਦੀ ਹੈ। ਸਵਿਆ ਅਗਲੇ ਸਾਲ ਕੇਵੋ ਸਟੀਲਰਸ ਨਾਲ ਮੁੜ ਖੇਡਣ ਜਾ ਰਹੇ ਹਨ। ਹੁਣ ਗੱਲ ਕਰਦੇ ਹਾਂ ਰਗਬੀ ਲੀਗ ਦੀ ਰਿਕਾਰਡ ਡੀਲ ਕਾਇਮ ਕਰਨ ਵਾਲੇ ਡਿਲਨ ਬਰਾਊਨ ਦੀ। ਡਿਲਨ ਬਰਾਊਨ ਨੇ ਨਿਊਕਾਸਲ ਨਾਈਟ ਨਾਲ 10 ਸਾਲਾਂ ਲਈ 15 ਮਿਲੀਅਨ ਡਾਲਰ ਦਾ ਕੰਟਰੈਕਟ ਸਾਈਨ ਕੀਤਾ ਹੈ। ਇਹ NRL ਇਤਿਹਾਸ ਦਾ ਸਭ ਤੋਂ ਵੱਡਾ ਲੌਂਗ ਟਰਮ ਕੰਟਰੈਕਟ ਹੈ। ਸੇਲਿੰਗ ਦਾ ਸਮੁੰਦਰੀ ਬਾਦਸ਼ਾਹ ਪੀਟਰ ਬਰਲਿੰਗ। ਪੀਟਰ ਬਰਲਿੰਗ ਨੇ ਇਮੀਰੇਟਸ ਟੀਮ ਨਿਊਜ਼ੀਲੈਂਡ ਛੱਡ ਕੇ ਲੂਨਾ ਰੋਸਾ ਜੁਆਇਨ ਕੀਤੀ ਹੈ, ਜਿਸ ਨਾਲ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਉਹ ਸੇਲ GP circuit ਵਿੱਚ ਵੀ ਆਪਣੀ ਟੀਮ ਬਲੈਕ ਫੋਲਿਕਸ ਦੇ ਸਕਿਪਰ ਹਨ। ਕ੍ਰਿਕਟ ਦਾ king Trent Boult. Trent Boult IPL 'ਚ ਮੁੰਬਈ ਇੰਡੀਆ ਨਾਲ ਖੇਡਦੇ ਹਨ ਅਤੇ ਹਰ ਸੀਜ਼ਨ ਦਾ 2.5 ਮਿਲੀਅਨ ਡਾਲਰ ਕਮਾਉਂਦੇ ਹਨ। ਹਾਲਾਂਕਿ ਭਾਰਤੀ ਖਿਡਾਰੀਆਂ ਰੋਹਿਤ ਸ਼ਰਮਾ, ਧੋਨੀ ਅਤੇ ਕੋਹਲੀ ਦੇ 30 ਮਿਲੀਅਨ ਤੋਂ ਵੀ ਵੱਧ ਕੈਰੀਅਰ ਅਰਨਿੰਗਸ ਦੇ ਮੁਕਾਬਲੇ ਅਜੇ ਵੀ ਘੱਟ ਹੈ। ਤਾਂ ਇਹ ਸਨ ਨਿਊਜ਼ੀਲੈਂਡ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਖਿਡਾਰੀ। ਭਾਵੇਂ ਅਜੇ ਰੋਨਾਲਡੋ ਜਾਂ ਮੈਸੀ ਦੀ ਲਾਈਨ ਤੱਕ ਤਾਂ ਨਹੀਂ ਪੁੱਜੇ ਹਨ, ਪਰ ਆਪਣੇ ਖੇਡ ਅਤੇ ਸਮਰਪਣ ਦੀ ਭਾਵਨਾ ਨਾਲ ਇਹ ਨਿਊਜ਼ੀਲੈਂਡ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾ ਰਹੇ ਹਨ। ਦੁਨੀਆ ਦੇ ਸਭ ਤੋਂ ਅਮੀਰ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਹੁਣ ਬਿਲੀਅਨ ਡਾਲਰ ਵਾਲੇ ਖਿਡਾਰੀ ਬਣ ਚੁੱਕੇ ਹਨ ਤੇ ਇਸ ਮੌਕੇ ਤੇ ਆਓ ਜਾਣਦੇ ਹਾਂ ਨਿਊਜ਼ੀਲੈਂਡ ਦੇ ਖਿਡਾਰੀ ਕਮਾਈ ਦੇ ਮਾਮਲੇ ਵਿੱਚ ਕਿੱਥੇ ਖੜੇ ਹਨ। ਇਹ ਬੇਸ਼ੱਕ ਸੱਚ ਹੈ ਕਿ ਕੋਈ ਵੀ ਰੋਨਾਲਡੋ ਵਰਗੀ 8 ਅੰਕਾਂ ਵਾਲੀ ਆਮਦਨ ਦੇ ਨੇੜੇ ਨਹੀਂ ਪੁੱਜਾ ਹੈ, ਪਰ ਫਿਰ ਵੀ ਇਹਨਾਂ ਦੇ ਅੰਕੜੇ ਕਾਫੀ ਪ੍ਰਭਾਵਸ਼ਾਲੀ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਸਕਟਬਾਲ ਦੇ ਬਾਦਸ਼ਾਹ ਸਟੀਵਨ ਐਡਮਸ ਦੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ NBA star Steven Adams ਅਜੇ ਵੀ ਲਿਸਟ ਵਿੱਚ ਟੌਪ ਤੇ ਹਨ। ਹਿਊਸਟਨ ਰਾਕੇਟਸ ਨਾਲ ਉਹਨਾਂ ਨੇ 84 ਮਿਲੀਅਨ ਡਾਲਰ ਦਾ 3 ਸਾਲਾਂ ਦਾ ਕੰਟਰੈਕਟ ਸਾਈਨ ਕੀਤਾ ਹੈ। ਇਸ ਨਾਲ ਉਹਨਾਂ ਦੀ ਕੁੱਲ ਕਮਾਈ ਹੁਣ ਤੱਕ ਕਰੀਬ 362 ਮਿਲੀਅਨ ਡਾਲਰ ਤੱਕ ਪੁੱਜ ਗਈ ਹੈ। ਹੁਣ ਗੱਲ ਕਰਦੇ ਹਾਂ ਫੁੱਟਬਾਲ ਦੇ ਫੋਰੈਸਟ ਸਟਾਰ ਕ੍ਰਿਸ ਵੁੱਡ ਦੀ। ਇੰਗਲਿਸ਼ ਪ੍ਰੀਮੀਅਰ ਲੀਗ ਵਿੱਚ ਨਿਊਜ਼ੀਲੈਂਡ ਦਾ ਇਹ ਸਭ ਤੋਂ ਵੱਡਾ ਨਾਮ ਹੈ। ਕ੍ਰਿਸ ਵੁੱਡ ਹੁਣ ਨਾਟਿੰਘਮ ਫੋਰੈਸਟ ਨਾਲ ਖੇਡਦੇ ਹਨ ਅਤੇ ਉਹਨਾਂ ਦੀ ਸਾਲਾਨਾ ਕਮਾਈ ਲਗਭਗ 9 ਮਿਲੀਅਨ ਡਾਲਰ ਹੈ, ਭਾਵ ਹਫ਼ਤੇ ਦਾ 100,000 ਪਾਉਂਡ ਹੈ। ਉਹ ਅਜੇ ਵੀ ਆਲ ਵਾਈਟਸ ਨਾਲ ਖੇਡਦੇ ਹਨ, ਜਿੱਥੇ ਕਮਾਈ ਤਾਂ ਬੇਸ਼ੱਕ ਘੱਟ ਹੈ, ਪਰ ਦੇਸ਼ ਨਾਲ ਪਿਆਰ ਬਹੁਤ ਹੈ। ਹੁਣ ਗੱਲ ਕਰਦੇ ਹਾਂ ਰਿੰਗ ਦੇ ਰਾਜੇ ਜੋ ਪਾਰਕਰ ਦੀ। ਬਾਕਸਿੰਗ ਦੀ ਦੁਨੀਆ ਹਮੇਸ਼ਾ ਹੀ ਪੇਸ਼ੇਦਾਰ ਅਤੇ ਰਾਜ਼ਦਾਰ ਰਹੀ ਹੈ। ਜੋ ਪਾਰਕਰ ਹੁਣ ਹਰ ਲੜਾਈ ਤੋਂ ਘੱਟੋ-ਘੱਟ 3 ਮਿਲੀਅਨ ਡਾਲਰ ਕਮਾ ਰਹੇ ਹਨ, ਖਾਸ ਕਰ ਸਾਊਦੀ ਪਬਲਿਕ ਇਨਵੈਸਟਮੈਂਟ ਫੰਡ ਦੇ ਯੁੱਧ ਦੇ ਵਿੱਚ। ਹਾਲਾਂਕਿ ਵੱਡਾ ਮੁਕਾਬਲਾ ਓਸਿਕ ਵਰਗੇ ਸਿਤਾਰਿਆਂ ਨਾਲ ਅਜੇ ਵੀ ਉਹਨਾਂ ਦਾ ਬਾਕੀ ਹੈ। ਗੋਲਫ ਦੀ ਗੋਲਡਨ ਗੈਂਗ ਲੀਡੀਆ ਕੋ, ਰਾਇਨ ਫੌਕਸ, ਡੈਨੀ ਲੀ ਤੇ ਸਟੀਵਨ ਔਲਕਰ। ਰਾਇਨ ਫੌਕਸ ਨੇ ਇਸ ਸਾਲ 6 ਮਿਲੀਅਨ ਡਾਲਰ ਕਮਾਏ ਹਨ, ਜਦਕਿ ਲੀਡੀਆ ਕੋ ਹੁਣ LPGA ਇਤਿਹਾਸ ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਖਿਡਾਰੀ ਬਣ ਚੁੱਕੀ ਹੈ।
ਕੁੱਲ ਇਨਾਮੀ ਰਕਮ ਕਰੀਬ 38 ਮਿਲੀਅਨ ਡਾਲਰ ਹੈ। ਡੈਨੀ ਲੀ ਨੇ ਲਿਵ ਗੋਲਫ ਨਾਲ ਜੁੜ ਕੇ 5 ਮਿਲੀਅਨ ਡਾਲਰ ਸਾਲਾਨਾ ਡੀਲ ਕੀਤੀ ਹੈ, ਜਦਕਿ ਸਟੀਵਨ ਆਲਕਰ ਨੇ PGA champions tour ਤੋਂ 4 ਮਿਲੀਅਨ ਡਾਲਰ ਕਮਾਏ ਹਨ। ਹੁਣ ਗੱਲ ਕਰਦੇ ਹਾਂ ਰਗਬੀ ਦੇ ਸੁਪਰਸਟਾਰ ਬੋਡਨ ਬੈਟ ਅਤੇ ਆਰਡੀਆ ਸਵੇਆ ਦੀ। ਆਲ ਬਲੈਕਸ ਦੇ ਸਿਤਾਰੇ ਬੋਡਨ ਬੇਟ ਅਤੇ ਆਰਡੀਆ ਸਵੇਆ ਦੀ ਬੇਸ ਪੇਮੈਂਟ 1 ਮਿਲੀਅਨ ਡਾਲਰ ਤੋਂ ਵੀ ਉੱਪਰ ਹੈ, ਪਰ ਜਾਪਾਨੀ ਰਗਬੀ ਲੀਗ 'ਚ ਇੱਕ ਸੀਜ਼ਨ ਖੇਡ ਕੇ ਇਹ ਰਕਮ ਦੁੱਗਣੀ ਹੋ ਸਕਦੀ ਹੈ। ਸਵੇਆ ਅਗਲੇ ਸਾਲ ਕੇਵੋ ਸਟੀਲਰਸ ਨਾਲ ਮੁੜ ਖੇਡਣ ਜਾ ਰਹੇ ਹਨ। ਹੁਣ ਗੱਲ ਕਰਦੇ ਹਾਂ ਰਗਬੀ ਲੀਗ ਦੀ ਰਿਕਾਰਡ ਡੀਲ ਕਾਇਮ ਕਰਨ ਵਾਲੇ ਡਿਲਨ ਬਰਾਊਨ ਦੀ। ਡਿਲਨ ਬਰਾਊਨ ਨੇ ਨਿਊਕਾਸਲ ਨਾਈਟ ਨਾਲ 10 ਸਾਲਾਂ ਲਈ 15 ਮਿਲੀਅਨ ਡਾਲਰ ਦਾ ਕੰਟਰੈਕਟ ਸਾਈਨ ਕੀਤਾ ਹੈ। ਇਹ NRL ਇਤਿਹਾਸ ਦਾ ਸਭ ਤੋਂ ਵੱਡਾ ਲੌਂਗ ਟਰਮ ਕੰਟਰੈਕਟ ਹੈ। ਸੇਲਿੰਗ ਦਾ ਸਮੁੰਦਰੀ ਬਾਦਸ਼ਾਹ ਪੀਟਰ ਬਰਲਿੰਗ। ਪੀਟਰ ਬਰਲਿੰਗ ਨੇ ਇਮੀਰੇਟਸ ਟੀਮ ਨਿਊਜ਼ੀਲੈਂਡ ਛੱਡ ਕੇ ਲੂਨਾ ਰੋਸਾ ਜੁਆਇਨ ਕੀਤੀ ਹੈ, ਜਿਸ ਨਾਲ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਉਹ ਸੇਲ GP circuit ਵਿੱਚ ਵੀ ਆਪਣੀ ਟੀਮ ਬਲੈਕ ਫੋਲਿਕਸ ਦੇ ਸਕਿਪਰ ਹਨ। ਕ੍ਰਿਕਟ ਦਾ king Trent Boult. Trent Boult IPL 'ਚ ਮੁੰਬਈ ਇੰਡੀਆ ਨਾਲ ਖੇਡਦੇ ਹਨ ਅਤੇ ਹਰ ਸੀਜ਼ਨ ਦਾ 2.5 ਮਿਲੀਅਨ ਡਾਲਰ ਕਮਾਉਂਦੇ ਹਨ। ਹਾਲਾਂਕਿ ਭਾਰਤੀ ਖਿਡਾਰੀਆਂ ਰੋਹਿਤ ਸ਼ਰਮਾ, ਧੋਨੀ ਅਤੇ ਕੋਹਲੀ ਦੇ 30 ਮਿਲੀਅਨ ਤੋਂ ਵੀ ਵੱਧ ਕੈਰੀਅਰ ਅਰਨਿੰਗਸ ਦੇ ਮੁਕਾਬਲੇ ਅਜੇ ਵੀ ਘੱਟ ਹੈ। ਤਾਂ ਇਹ ਸਨ ਨਿਊਜ਼ੀਲੈਂਡ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਖਿਡਾਰੀ। ਭਾਵੇਂ ਅਜੇ ਰੋਨਾਲਡੋ ਜਾਂ ਮੈਸੀ ਦੀ ਲਾਈਨ ਤੱਕ ਤਾਂ ਨਹੀਂ ਪੁੱਜੇ ਹਨ, ਪਰ ਆਪਣੇ ਖੇਡ ਅਤੇ ਸਮਰਪਣ ਦੀ ਭਾਵਨਾ ਨਾਲ ਇਹ ਨਿਊਜ਼ੀਲੈਂਡ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾ ਰਹੇ ਹਨ। ਦੁਨੀਆ ਦੇ ਸਭ ਤੋਂ ਅਮੀਰ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਹੁਣ ਬਿਲੀਅਨ ਡਾਲਰ ਵਾਲੇ ਖਿਡਾਰੀ ਬਣ ਚੁੱਕੇ ਹਨ ਤੇ ਇਸ ਮੌਕੇ ਤੇ ਆਓ ਜਾਣਦੇ ਹਾਂ ਨਿਊਜ਼ੀਲੈਂਡ ਦੇ ਖਿਡਾਰੀ ਕਮਾਈ ਦੇ ਮਾਮਲੇ ਵਿੱਚ ਕਿੱਥੇ ਖੜੇ ਹਨ। ਇਹ ਬੇਸ਼ੱਕ ਸੱਚ ਹੈ ਕਿ ਕੋਈ ਵੀ ਰੋਨਾਲਡੋ ਵਰਗੀ 8 ਅੰਕਾਂ ਵਾਲੀ ਆਮਦਨ ਦੇ ਨੇੜੇ ਨਹੀਂ ਪੁੱਜਾ ਹੈ, ਪਰ ਫਿਰ ਵੀ ਇਹਨਾਂ ਦੇ ਅੰਕੜੇ ਕਾਫੀ ਪ੍ਰਭਾਵਸ਼ਾਲੀ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਸਕਟਬਾਲ ਦੇ ਬਾਦਸ਼ਾਹ ਸਟੀਵਨ ਐਡਮਸ ਦੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ NBA star Steven Adams ਅਜੇ ਵੀ ਲਿਸਟ ਵਿੱਚ ਟੌਪ ਤੇ ਹਨ। ਹਿਊਸਟਨ ਰਾਕੇਟਸ ਨਾਲ ਉਹਨਾਂ ਨੇ 84 ਮਿਲੀਅਨ ਡਾਲਰ ਦਾ 3 ਸਾਲਾਂ ਦਾ ਕੰਟਰੈਕਟ ਸਾਈਨ ਕੀਤਾ ਹੈ। ਇਸ ਨਾਲ ਉਹਨਾਂ ਦੀ ਕੁੱਲ ਕਮਾਈ ਹੁਣ ਤੱਕ ਕਰੀਬ 362 ਮਿਲੀਅਨ ਡਾਲਰ ਤੱਕ ਪੁੱਜ ਗਈ ਹੈ। ਹੁਣ ਗੱਲ ਕਰਦੇ ਹਾਂ ਫੁੱਟਬਾਲ ਦੇ ਫੋਰੈਸਟ ਸਟਾਰ ਕ੍ਰਿਸ ਵੁੱਡ ਦੀ। ਇੰਗਲਿਸ਼ ਪ੍ਰੀਮੀਅਰ ਲੀਗ ਵਿੱਚ ਨਿਊਜ਼ੀਲੈਂਡ ਦਾ ਇਹ ਸਭ ਤੋਂ ਵੱਡਾ ਨਾਮ ਹੈ। ਕ੍ਰਿਸ ਵੁੱਡ ਹੁਣ ਨਾਟਿੰਘਮ ਫੋਰੈਸਟ ਨਾਲ ਖੇਡਦੇ ਹਨ ਅਤੇ ਉਹਨਾਂ ਦੀ ਸਾਲਾਨਾ ਕਮਾਈ ਲਗਭਗ 9 ਮਿਲੀਅਨ ਡਾਲਰ ਹੈ, ਭਾਵ ਹਫ਼ਤੇ ਦਾ 100,000 ਪਾਉਂਡ ਹੈ। ਉਹ ਅਜੇ ਵੀ ਆਲ ਵਾਈਟਸ ਨਾਲ ਖੇਡਦੇ ਹਨ, ਜਿੱਥੇ ਕਮਾਈ ਤਾਂ ਬੇਸ਼ੱਕ ਘੱਟ ਹੈ, ਪਰ ਦੇਸ਼ ਨਾਲ ਪਿਆਰ ਬਹੁਤ ਹੈ। ਹੁਣ ਗੱਲ ਕਰਦੇ ਹਾਂ ਰਿੰਗ ਦੇ ਰਾਜੇ ਜੋ ਪਾਰਕਰ ਦੀ।
ਬਾਕਸਿੰਗ ਦੀ ਦੁਨੀਆ ਹਮੇਸ਼ਾ ਹੀ ਪੇਸ਼ੇਦਾਰ ਅਤੇ ਰਾਜ਼ਦਾਰ ਰਹੀ ਹੈ। ਜੋ ਪਾਰਕਰ ਹੁਣ ਹਰ ਲੜਾਈ ਤੋਂ ਘੱਟੋ-ਘੱਟ 3 ਮਿਲੀਅਨ ਡਾਲਰ ਕਮਾ ਰਹੇ ਹਨ, ਖਾਸਕਰ ਸਾਊਦੀ ਪਬਲਿਕ ਇਨਵੈਸਟਮੈਂਟ ਫੰਡ ਦੇ ਯੁੱਧ ਦੇ ਵਿੱਚ। ਹਾਲਾਂਕਿ ਵੱਡਾ ਮੁਕਾਬਲਾ ਓਸਿਕ ਵਰਗੇ ਸਿਤਾਰਿਆਂ ਨਾਲ ਅਜੇ ਵੀ ਉਹਨਾਂ ਦਾ ਬਾਕੀ ਹੈ। ਗੋਲਫ ਦੀ ਗੋਲਡਨ ਗੈਂਗ ਲੀਡੀਆ ਕੋ, ਰਾਇਨ ਫੌਕਸ, ਡੈਨੀ ਲੀ ਤੇ ਸਟੀਵਨ ਔਲਕਰ। ਰਾਇਨ ਫੌਕਸ ਨੇ ਇਸ ਸਾਲ 6 ਮਿਲੀਅਨ ਡਾਲਰ ਕਮਾਏ ਹਨ, ਜਦਕਿ ਲੀਡੀਆ ਕੋ ਹੁਣ LPGA ਇਤਿਹਾਸ ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਖਿਡਾਰੀ ਬਣ ਚੁੱਕੀ ਹੈ। ਕੁੱਲ ਇਨਾਮੀ ਰਕਮ ਕਰੀਬ 38 ਮਿਲੀਅਨ ਡਾਲਰ ਹੈ। ਡੈਨੀ ਲੀ ਨੇ ਲਿਵ ਗੋਲਫ ਨਾਲ ਜੁੜ ਕੇ 5 ਮਿਲੀਅਨ ਡਾਲਰ ਸਾਲਾਨਾ ਡੀਲ ਕੀਤੀ ਹੈ, ਜਦਕਿ ਸਟੀਵਨ ਆਲਕਰ ਨੇ PGA champions tour ਤੋਂ 4 ਮਿਲੀਅਨ ਡਾਲਰ ਕਮਾਏ ਹਨ। ਹੁਣ ਗੱਲ ਕਰਦੇ ਹਾਂ ਰਗਬੀ ਦੇ ਸੁਪਰਸਟਾਰ ਬੋਡਨ ਬੈਟ ਅਤੇ ਆਰਡੀਆ ਸਵੇਆ ਦੀ। ਆਲ ਬਲੈਕਸ ਦੇ ਸਿਤਾਰੇ ਬੋਡਨ ਬੇਟ ਅਤੇ ਆਰਡੀਆ ਸਵੇਆ ਦੀ ਬੇਸ ਪੇਮੈਂਟ 1 ਮਿਲੀਅਨ ਡਾਲਰ ਤੋਂ ਵੀ ਉੱਪਰ ਹੈ, ਪਰ ਜਾਪਾਨੀ ਰਗਬੀ ਲੀਗ 'ਚ ਇੱਕ ਸੀਜ਼ਨ ਖੇਡ ਕੇ ਇਹ ਰਕਮ ਦੁੱਗਣੀ ਹੋ ਸਕਦੀ ਹੈ। ਸਵੇਆ ਅਗਲੇ ਸਾਲ ਕੇਵੋ ਸਟੀਲਰਸ ਨਾਲ ਮੁੜ ਖੇਡਣ ਜਾ ਰਹੇ ਹਨ। ਹੁਣ ਗੱਲ ਕਰਦੇ ਹਾਂ ਰਗਬੀ ਲੀਗ ਦੀ ਰਿਕਾਰਡ ਡੀਲ ਕਾਇਮ ਕਰਨ ਵਾਲੇ ਡਿਲਨ ਬਰਾਊਨ ਦੀ। ਡਿਲਨ ਬਰਾਊਨ ਨੇ ਨਿਊਕਾਸਲ ਨਾਈਟ ਨਾਲ 10 ਸਾਲਾਂ ਲਈ 15 ਮਿਲੀਅਨ ਡਾਲਰ ਦਾ ਕੰਟਰੈਕਟ ਸਾਈਨ ਕੀਤਾ ਹੈ। ਇਹ NRL ਇਤਿਹਾਸ ਦਾ ਸਭ ਤੋਂ ਵੱਡਾ ਲੌਂਗ ਟਰਮ ਕੰਟਰੈਕਟ ਹੈ। ਸੇਲਿੰਗ ਦਾ ਸਮੁੰਦਰੀ ਬਾਦਸ਼ਾਹ ਪੀਟਰ ਬਰਲਿੰਗ। ਪੀਟਰ ਬਰਲਿੰਗ ਨੇ ਇਮੀਰੇਟਸ ਟੀਮ ਨਿਊਜ਼ੀਲੈਂਡ ਛੱਡ ਕੇ ਲੂਨਾ ਰੋਸਾ ਜੁਆਇਨ ਕੀਤੀ ਹੈ, ਜਿਸ ਨਾਲ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਉਹ ਸੇਲ GP circuit ਵਿੱਚ ਵੀ ਆਪਣੀ ਟੀਮ ਬਲੈਕ ਫੋਲਿਕਸ ਦੇ ਸਕਿਪਰ ਹਨ। ਕ੍ਰਿਕਟ ਦਾ king Trent Boult. Trent Boult IPL 'ਚ ਮੁੰਬਈ ਇੰਡੀਆ ਨਾਲ ਖੇਡਦੇ ਹਨ ਅਤੇ ਹਰ ਸੀਜ਼ਨ ਦਾ 2.5 ਮਿਲੀਅਨ ਡਾਲਰ ਕਮਾਉਂਦੇ ਹਨ। ਹਾਲਾਂਕਿ ਭਾਰਤੀ ਖਿਡਾਰੀਆਂ ਰੋਹਿਤ ਸ਼ਰਮਾ, ਧੋਨੀ ਅਤੇ ਕੋਹਲੀ ਦੇ 30 ਮਿਲੀਅਨ ਤੋਂ ਵੀ ਵੱਧ ਕੈਰੀਅਰ ਅਰਨਿੰਗਸ ਦੇ ਮੁਕਾਬਲੇ ਅਜੇ ਵੀ ਘੱਟ ਹੈ। ਤਾਂ ਇਹ ਸਨ ਨਿਊਜ਼ੀਲੈਂਡ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਖਿਡਾਰੀ। ਭਾਵੇਂ ਅਜੇ ਰੋਨਾਲਡੋ ਜਾਂ ਮੈਸੀ ਦੀ ਲਾਈਨ ਤੱਕ ਤਾਂ ਨਹੀਂ ਪੁੱਜੇ ਹਨ, ਪਰ ਆਪਣੇ ਖੇਡ ਅਤੇ ਸਮਰਪਣ ਦੀ ਭਾਵਨਾ ਨਾਲ ਇਹ ਨਿਊਜ਼ੀਲੈਂਡ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾ ਰਹੇ ਹਨ। ਦੁਨੀਆ ਦੇ ਸਭ ਤੋਂ ਅਮੀਰ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਹੁਣ ਬਿਲੀਅਨ ਡਾਲਰ ਵਾਲੇ ਖਿਡਾਰੀ ਬਣ ਚੁੱਕੇ ਹਨ ਤੇ ਇਸ ਮੌਕੇ ਤੇ ਆਓ ਜਾਣਦੇ ਹਾਂ ਨਿਊਜ਼ੀਲੈਂਡ ਦੇ ਖਿਡਾਰੀ ਕਮਾਈ ਦੇ ਮਾਮਲੇ ਵਿੱਚ ਕਿੱਥੇ ਖੜੇ ਹਨ। ਇਹ ਬੇਸ਼ੱਕ ਸੱਚ ਹੈ ਕਿ ਕੋਈ ਵੀ ਰੋਨਾਲਡੋ ਵਰਗੀ 8 ਅੰਕਾਂ ਵਾਲੀ ਆਮਦਨ ਦੇ ਨੇੜੇ ਨਹੀਂ ਪੁੱਜਾ ਹੈ, ਪਰ ਫਿਰ ਵੀ ਇਹਨਾਂ ਦੇ ਅੰਕੜੇ ਕਾਫੀ ਪ੍ਰਭਾਵਸ਼ਾਲੀ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਸਕਟਬਾਲ ਦੇ ਬਾਦਸ਼ਾਹ ਸਟੀਵਨ ਐਡਮਸ ਦੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ NBA star Steven Adams ਅਜੇ ਵੀ ਲਿਸਟ ਵਿੱਚ ਟੌਪ ਤੇ ਹਨ।
ਹਿਊਸਟਨ ਰਾਕੇਟਸ ਨਾਲ ਉਹਨਾਂ ਨੇ 84 ਮਿਲੀਅਨ ਡਾਲਰ ਦਾ 3 ਸਾਲਾਂ ਦਾ ਕੰਟਰੈਕਟ ਸਾਈਨ ਕੀਤਾ ਹੈ। ਇਸ ਨਾਲ ਉਹਨਾਂ ਦੀ ਕੁੱਲ ਕਮਾਈ ਹੁਣ ਤੱਕ ਕਰੀਬ 362 ਮਿਲੀਅਨ ਡਾਲਰ ਤੱਕ ਪੁੱਜ ਗਈ ਹੈ। ਹੁਣ ਗੱਲ ਕਰਦੇ ਹਾਂ ਫੁੱਟਬਾਲ ਦੇ ਫੋਰੈਸਟ ਸਟਾਰ ਕ੍ਰਿਸ ਵੁੱਡ ਦੀ। ਇੰਗਲਿਸ਼ ਪ੍ਰੀਮੀਅਰ ਲੀਗ ਵਿੱਚ ਨਿਊਜ਼ੀਲੈਂਡ ਦਾ ਇਹ ਸਭ ਤੋਂ ਵੱਡਾ ਨਾਮ ਹੈ। ਕ੍ਰਿਸ ਵੁੱਡ ਹੁਣ ਨਾਟਿੰਘਮ ਫੋਰੈਸਟ ਨਾਲ ਖੇਡਦੇ ਹਨ ਅਤੇ ਉਹਨਾਂ ਦੀ ਸਾਲਾਨਾ ਕਮਾਈ ਲਗਭਗ 9 ਮਿਲੀਅਨ ਡਾਲਰ ਹੈ, ਭਾਵ ਹਫ਼ਤੇ ਦਾ 100,000 ਪਾਉਂਡ ਹੈ। ਉਹ ਅਜੇ ਵੀ ਆਲ ਵਾਈਟਸ ਨਾਲ ਖੇਡਦੇ ਹਨ, ਜਿੱਥੇ ਕਮਾਈ ਤਾਂ ਬੇਸ਼ੱਕ ਘੱਟ ਹੈ, ਪਰ ਦੇਸ਼ ਨਾਲ ਪਿਆਰ ਬਹੁਤ ਹੈ। ਹੁਣ ਗੱਲ ਕਰਦੇ ਹਾਂ ਰਿੰਗ ਦੇ ਰਾਜੇ ਜੋ ਪਾਰਕਰ ਦੀ। ਬਾਕਸਿੰਗ ਦੀ ਦੁਨੀਆ ਹਮੇਸ਼ਾ ਹੀ ਪੇਸ਼ੇਦਾਰ ਅਤੇ ਰਾਜ਼ਦਾਰ ਰਹੀ ਹੈ। ਜੋ ਪਾਰਕਰ ਹੁਣ ਹਰ ਲੜਾਈ ਤੋਂ ਘੱਟੋ-ਘੱਟ 3 ਮਿਲੀਅਨ ਡਾਲਰ ਕਮਾ ਰਹੇ ਹਨ, ਖਾਸ ਕਰ ਸਾਊਦੀ ਪਬਲਿਕ ਇਨਵੈਸਟਮੈਂਟ ਫੰਡ ਦੇ ਯੁੱਧ ਦੇ ਵਿੱਚ। ਹਾਲਾਂਕਿ ਵੱਡਾ ਮੁਕਾਬਲਾ ਓਸਿਕ ਵਰਗੇ ਸਿਤਾਰਿਆਂ ਨਾਲ ਅਜੇ ਵੀ ਉਹਨਾਂ ਦਾ ਬਾਕੀ ਹੈ। ਗੋਲਫ ਦੀ ਗੋਲਡਨ ਗੈਂਗ ਲੀਡੀਆ ਕੋ, ਰਾਇਨ ਫੌਕਸ, ਡੈਨੀ ਲੀ ਤੇ ਸਟੀਵਨ ਔਲਕਰ। ਰਾਇਨ ਫੌਕਸ ਨੇ ਇਸ ਸਾਲ 6 ਮਿਲੀਅਨ ਡਾਲਰ ਕਮਾਏ ਹਨ, ਜਦਕਿ ਲੀਡੀਆ ਕੋ ਹੁਣ LPGA ਇਤਿਹਾਸ ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਖਿਡਾਰੀ ਬਣ ਚੁੱਕੀ ਹੈ। ਕੁੱਲ ਇਨਾਮੀ ਰਕਮ ਕਰੀਬ 38 ਮਿਲੀਅਨ ਡਾਲਰ ਹੈ। ਡੈਨੀ ਲੀ ਨੇ ਲਿਵ ਗੋਲਫ ਨਾਲ ਜੁੜ ਕੇ 5 ਮਿਲੀਅਨ ਡਾਲਰ ਸਾਲਾਨਾ ਡੀਲ ਕੀਤੀ ਹੈ, ਜਦਕਿ ਸਟੀਵਨ ਆਲਕਰ ਨੇ PGA champions tour ਤੋਂ 4 ਮਿਲੀਅਨ ਡਾਲਰ ਕਮਾਏ ਹਨ। ਹੁਣ ਗੱਲ ਕਰਦੇ ਹਾਂ ਰਗਬੀ ਦੇ ਸੁਪਰਸਟਾਰ ਬੋਡਨ ਬੈਟ ਅਤੇ ਆਰਡੀਆ ਸਵੇਆ ਦੀ। ਆਲ ਬਲੈਕਸ ਦੇ ਸਿਤਾਰੇ ਬੋਡਨ ਬੇਟ ਅਤੇ ਆਰਡੀਆ ਸਵੇਆ ਦੀ ਬੇਸ ਪੇਮੈਂਟ 1 ਮਿਲੀਅਨ ਡਾਲਰ ਤੋਂ ਵੀ ਉੱਪਰ ਹੈ, ਪਰ ਜਾਪਾਨੀ ਰਗਬੀ ਲੀਗ 'ਚ ਇੱਕ ਸੀਜ਼ਨ ਖੇਡ ਕੇ ਇਹ ਰਕਮ ਦੁੱਗਣੀ ਹੋ ਸਕਦੀ ਹੈ। ਸਵੇਆ ਅਗਲੇ ਸਾਲ ਕੇਵੋ ਸਟੀਲਰਸ ਨਾਲ ਮੁੜ ਖੇਡਣ ਜਾ ਰਹੇ ਹਨ। ਹੁਣ ਗੱਲ ਕਰਦੇ ਹਾਂ ਰਗਬੀ ਲੀਗ ਦੀ ਰਿਕਾਰਡ ਡੀਲ ਕਾਇਮ ਕਰਨ ਵਾਲੇ ਡਿਲਨ ਬਰਾਊਨ ਦੀ। ਡਿਲਨ ਬਰਾਊਨ ਨੇ ਨਿਊਕਾਸਲ ਨਾਈਟ ਨਾਲ 10 ਸਾਲਾਂ ਲਈ 15 ਮਿਲੀਅਨ ਡਾਲਰ ਦਾ ਕੰਟਰੈਕਟ ਸਾਈਨ ਕੀਤਾ ਹੈ। ਇਹ NRL ਇਤਿਹਾਸ ਦਾ ਸਭ ਤੋਂ ਵੱਡਾ ਲੌਂਗ ਟਰਮ ਕੰਟਰੈਕਟ ਹੈ। ਸੇਲਿੰਗ ਦਾ ਸਮੁੰਦਰੀ ਬਾਦਸ਼ਾਹ ਪੀਟਰ ਬਰਲਿੰਗ। ਪੀਟਰ ਬਰਲਿੰਗ ਨੇ ਇਮੀਰੇਟਸ ਟੀਮ ਨਿਊਜ਼ੀਲੈਂਡ ਛੱਡ ਕੇ ਲੂਨਾ ਰੋਸਾ ਜੁਆਇਨ ਕੀਤੀ ਹੈ, ਜਿਸ ਨਾਲ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਉਹ ਸੇਲ GP circuit ਵਿੱਚ ਵੀ ਆਪਣੀ ਟੀਮ ਬਲੈਕ ਫੋਲਿਕਸ ਦੇ ਸਕਿਪਰ ਹਨ। ਕ੍ਰਿਕਟ ਦਾ king Trent Boult. Trent Boult IPL 'ਚ ਮੁੰਬਈ ਇੰਡੀਆ ਨਾਲ ਖੇਡਦੇ ਹਨ ਅਤੇ ਹਰ ਸੀਜ਼ਨ ਦਾ 2.5 ਮਿਲੀਅਨ ਡਾਲਰ ਕਮਾਉਂਦੇ ਹਨ। ਹਾਲਾਂਕਿ ਭਾਰਤੀ ਖਿਡਾਰੀਆਂ ਰੋਹਿਤ ਸ਼ਰਮਾ, ਧੋਨੀ ਅਤੇ ਕੋਹਲੀ ਦੇ 30 ਮਿਲੀਅਨ ਤੋਂ ਵੀ ਵੱਧ ਕੈਰੀਅਰ ਅਰਨਿੰਗਸ ਦੇ ਮੁਕਾਬਲੇ ਅਜੇ ਵੀ ਘੱਟ ਹੈ। ਤਾਂ ਇਹ ਸਨ ਨਿਊਜ਼ੀਲੈਂਡ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਖਿਡਾਰੀ। ਭਾਵੇਂ ਅਜੇ ਰੋਨਾਲਡੋ ਜਾਂ ਮੈਸੀ ਦੀ ਲਾਈਨ ਤੱਕ ਤਾਂ ਨਹੀਂ ਪੁੱਜੇ ਹਨ, ਪਰ ਆਪਣੇ ਖੇਡ ਅਤੇ ਸਮਰਪਣ ਦੀ ਭਾਵਨਾ ਨਾਲ ਇਹ ਨਿਊਜ਼ੀਲੈਂਡ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾ ਰਹੇ ਹਨ।
ਦੁਨੀਆ ਦੇ ਸਭ ਤੋਂ ਅਮੀਰ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਹੁਣ ਬਿਲੀਅਨ ਡਾਲਰ ਵਾਲੇ ਖਿਡਾਰੀ ਬਣ ਚੁੱਕੇ ਹਨ ਤੇ ਇਸ ਮੌਕੇ ਤੇ ਆਓ ਜਾਣਦੇ ਹਾਂ ਨਿਊਜ਼ੀਲੈਂਡ ਦੇ ਖਿਡਾਰੀ ਕਮਾਈ ਦੇ ਮਾਮਲੇ ਵਿੱਚ ਕਿੱਥੇ ਖੜੇ ਹਨ। ਇਹ ਬੇਸ਼ੱਕ ਸੱਚ ਹੈ ਕਿ ਕੋਈ ਵੀ ਰੋਨਾਲਡੋ ਵਰਗੀ 8 ਅੰਕਾਂ ਵਾਲੀ ਆਮਦਨ ਦੇ ਨੇੜੇ ਨਹੀਂ ਪੁੱਜਾ ਹੈ, ਪਰ ਫਿਰ ਵੀ ਇਹਨਾਂ ਦੇ ਅੰਕੜੇ ਕਾਫੀ ਪ੍ਰਭਾਵਸ਼ਾਲੀ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਸਕਟਬਾਲ ਦੇ ਬਾਦਸ਼ਾਹ ਸਟੀਵਨ ਐਡਮਸ ਦੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ NBA star Steven Adams ਅਜੇ ਵੀ ਲਿਸਟ ਵਿੱਚ ਟੌਪ ਤੇ ਹਨ। ਹਿਊਸਟਨ ਰਾਕੇਟਸ ਨਾਲ ਉਹਨਾਂ ਨੇ 84 ਮਿਲੀਅਨ ਡਾਲਰ ਦਾ 3 ਸਾਲਾਂ ਦਾ ਕੰਟਰੈਕਟ ਸਾਈਨ ਕੀਤਾ ਹੈ। ਇਸ ਨਾਲ ਉਹਨਾਂ ਦੀ ਕੁੱਲ ਕਮਾਈ ਹੁਣ ਤੱਕ ਕਰੀਬ 362 ਮਿਲੀਅਨ ਡਾਲਰ ਤੱਕ ਪੁੱਜ ਗਈ ਹੈ। ਹੁਣ ਗੱਲ ਕਰਦੇ ਹਾਂ ਫੁੱਟਬਾਲ ਦੇ ਫੋਰੈਸਟ ਸਟਾਰ ਕ੍ਰਿਸ ਵੁੱਡ ਦੀ। ਇੰਗਲਿਸ਼ ਪ੍ਰੀਮੀਅਰ ਲੀਗ ਵਿੱਚ ਨਿਊਜ਼ੀਲੈਂਡ ਦਾ ਇਹ ਸਭ ਤੋਂ ਵੱਡਾ ਨਾਮ ਹੈ। ਕ੍ਰਿਸ ਵੁੱਡ ਹੁਣ ਨਾਟਿੰਘਮ ਫੋਰੈਸਟ ਨਾਲ ਖੇਡਦੇ ਹਨ ਅਤੇ ਉਹਨਾਂ ਦੀ ਸਾਲਾਨਾ ਕਮਾਈ ਲਗਭਗ 9 ਮਿਲੀਅਨ ਡਾਲਰ ਹੈ, ਭਾਵ ਹਫ਼ਤੇ ਦਾ 100,000 ਪਾਉਂਡ ਹੈ। ਉਹ ਅਜੇ ਵੀ ਆਲ ਵਾਈਟਸ ਨਾਲ ਖੇਡਦੇ ਹਨ, ਜਿੱਥੇ ਕਮਾਈ ਤਾਂ ਬੇਸ਼ੱਕ ਘੱਟ ਹੈ, ਪਰ ਦੇਸ਼ ਨਾਲ ਪਿਆਰ ਬਹੁਤ ਹੈ। ਹੁਣ ਗੱਲ ਕਰਦੇ ਹਾਂ ਰਿੰਗ ਦੇ ਰਾਜੇ ਜੋ ਪਾਰਕਰ ਦੀ। ਬਾਕਸਿੰਗ ਦੀ ਦੁਨੀਆ ਹਮੇਸ਼ਾ ਹੀ ਪੇਸ਼ੇਦਾਰ ਅਤੇ ਰਾਜ਼ਦਾਰ ਰਹੀ ਹੈ। ਜੋ ਪਾਰਕਰ ਹੁਣ ਹਰ ਲੜਾਈ ਤੋਂ ਘੱਟੋ-ਘੱਟ 3 ਮਿਲੀਅਨ ਡਾਲਰ ਕਮਾ ਰਹੇ ਹਨ, ਖਾਸ ਕਰ ਸਾਊਦੀ ਪਬਲਿਕ ਇਨਵੈਸਟਮੈਂਟ ਫੰਡ ਦੇ ਯੁੱਧ ਦੇ ਵਿੱਚ। ਹਾਲਾਂਕਿ ਵੱਡਾ ਮੁਕਾਬਲਾ ਓਸਿਕ ਵਰਗੇ ਸਿਤਾਰਿਆਂ ਨਾਲ ਅਜੇ ਵੀ ਉਹਨਾਂ ਦਾ ਬਾਕੀ ਹੈ। ਗੋਲਫ ਦੀ ਗੋਲਡਨ ਗੈਂਗ ਲੀਡੀਆ ਕੋ, ਰਾਇਨ ਫੌਕਸ, ਡੈਨੀ ਲੀ ਤੇ ਸਟੀਵਨ ਔਲਕਰ। ਰਾਇਨ ਫੌਕਸ ਨੇ ਇਸ ਸਾਲ 6 ਮਿਲੀਅਨ ਡਾਲਰ ਕਮਾਏ ਹਨ, ਜਦਕਿ ਲੀਡੀਆ ਕੋ ਹੁਣ LPGA ਇਤਿਹਾਸ ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਖਿਡਾਰੀ ਬਣ ਚੁੱਕੀ ਹੈ। ਕੁੱਲ ਇਨਾਮੀ ਰਕਮ ਕਰੀਬ 38 ਮਿਲੀਅਨ ਡਾਲਰ ਹੈ। ਡੈਨੀ ਲੀ ਨੇ ਲਿਵ ਗੋਲਫ ਨਾਲ ਜੁੜ ਕੇ 5 ਮਿਲੀਅਨ ਡਾਲਰ ਸਾਲਾਨਾ ਡੀਲ ਕੀਤੀ ਹੈ, ਜਦਕਿ ਸਟੀਵਨ ਆਲਕਰ ਨੇ PGA champions tour ਤੋਂ 4 ਮਿਲੀਅਨ ਡਾਲਰ ਕਮਾਏ ਹਨ। ਹੁਣ ਗੱਲ ਕਰਦੇ ਹਾਂ ਰਗਬੀ ਦੇ ਸੁਪਰਸਟਾਰ ਬੋਡਨ ਬੈਟ ਅਤੇ ਆਰਡੀਆ ਸਵੇਆ ਦੀ। ਆਲ ਬਲੈਕਸ ਦੇ ਸਿਤਾਰੇ ਬੋਡਨ ਬੇਟ ਅਤੇ ਆਰਡੀਆ ਸਵੇਆ ਦੀ ਬੇਸ ਪੇਮੈਂਟ 1 ਮਿਲੀਅਨ ਡਾਲਰ ਤੋਂ ਵੀ ਉੱਪਰ ਹੈ, ਪਰ ਜਾਪਾਨੀ ਰਗਬੀ ਲੀਗ 'ਚ ਇੱਕ ਸੀਜ਼ਨ ਖੇਡ ਕੇ ਇਹ ਰਕਮ ਦੁੱਗਣੀ ਹੋ ਸਕਦੀ ਹੈ। ਸਵੇਆ ਅਗਲੇ ਸਾਲ ਕੇਵੋ ਸਟੀਲਰਸ ਨਾਲ ਮੁੜ ਖੇਡਣ ਜਾ ਰਹੇ ਹਨ। ਹੁਣ ਗੱਲ ਕਰਦੇ ਹਾਂ ਰਗਬੀ ਲੀਗ ਦੀ ਰਿਕਾਰਡ ਡੀਲ ਕਾਇਮ ਕਰਨ ਵਾਲੇ ਡਿਲਨ ਬਰਾਊਨ ਦੀ। ਡਿਲਨ ਬਰਾਊਨ ਨੇ ਨਿਊਕਾਸਲ ਨਾਈਟ ਨਾਲ 10 ਸਾਲਾਂ ਲਈ 15 ਮਿਲੀਅਨ ਡਾਲਰ ਦਾ ਕੰਟਰੈਕਟ ਸਾਈਨ ਕੀਤਾ ਹੈ। ਇਹ NRL ਇਤਿਹਾਸ ਦਾ ਸਭ ਤੋਂ ਵੱਡਾ ਲੌਂਗ ਟਰਮ ਕੰਟਰੈਕਟ ਹੈ। ਸੇਲਿੰਗ ਦਾ ਸਮੁੰਦਰੀ ਬਾਦਸ਼ਾਹ ਪੀਟਰ ਬਰਲਿੰਗ। ਪੀਟਰ ਬਰਲਿੰਗ ਨੇ ਐਮੀਰੇਟਸ ਟੀਮ ਨਿਊਜ਼ੀਲੈਂਡ ਛੱਡ ਕੇ ਲੂਨਾ ਰੋਸਾ ਜੁਆਇਨ ਕੀਤੀ ਹੈ, ਜਿਸ ਨਾਲ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਉਹ ਸੇਲ GP circuit ਵਿੱਚ ਵੀ ਆਪਣੀ ਟੀਮ ਬਲੈਕ ਫੋਲਿਕਸ ਦੇ ਸਕਿਪਰ ਹਨ।
ਕ੍ਰਿਕਟ ਦਾ king Trent Boult. Trent Boult IPL 'ਚ ਮੁੰਬਈ ਇੰਡੀਆ ਨਾਲ ਖੇਡਦੇ ਹਨ ਅਤੇ ਹਰ ਸੀਜ਼ਨ ਦਾ 2.5 ਮਿਲੀਅਨ ਡਾਲਰ ਕਮਾਉਂਦੇ ਹਨ। ਹਾਲਾਂਕਿ ਭਾਰਤੀ ਖਿਡਾਰੀਆਂ ਰੋਹਿਤ ਸ਼ਰਮਾ, ਧੋਨੀ ਅਤੇ ਕੋਹਲੀ ਦੇ 30 ਮਿਲੀਅਨ ਤੋਂ ਵੀ ਵੱਧ ਕੈਰੀਅਰ ਅਰਨਿੰਗਸ ਦੇ ਮੁਕਾਬਲੇ ਅਜੇ ਵੀ ਘੱਟ ਹੈ। ਤਾਂ ਇਹ ਸਨ ਨਿਊਜ਼ੀਲੈਂਡ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਖਿਡਾਰੀ। ਭਾਵੇਂ ਅਜੇ ਰੋਨਾਲਡੋ ਜਾਂ ਮੈਸੀ ਦੀ ਲਾਈਨ ਤੱਕ ਤਾਂ ਨਹੀਂ ਪੁੱਜੇ ਹਨ, ਪਰ ਆਪਣੇ ਖੇਡ ਅਤੇ ਸਮਰਪਣ ਦੀ ਭਾਵਨਾ ਨਾਲ ਇਹ ਨਿਊਜ਼ੀਲੈਂਡ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾ ਰਹੇ ਹਨ। ਦੁਨੀਆ ਦੇ ਸਭ ਤੋਂ ਅਮੀਰ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਹੁਣ ਬਿਲੀਅਨ ਡਾਲਰ ਵਾਲੇ ਖਿਡਾਰੀ ਬਣ ਚੁੱਕੇ ਹਨ ਤੇ ਇਸ ਮੌਕੇ ਤੇ ਆਓ ਜਾਣਦੇ ਹਾਂ ਨਿਊਜ਼ੀਲੈਂਡ ਦੇ ਖਿਡਾਰੀ ਕਮਾਈ ਦੇ ਮਾਮਲੇ ਵਿੱਚ ਕਿੱਥੇ ਖੜੇ ਹਨ। ਇਹ ਬੇਸ਼ੱਕ ਸੱਚ ਹੈ ਕਿ ਕੋਈ ਵੀ ਰੋਨਾਲਡੋ ਵਰਗੀ 8 ਅੰਕਾਂ ਵਾਲੀ ਆਮਦਨ ਦੇ ਨੇੜੇ ਨਹੀਂ ਪੁੱਜਾ ਹੈ, ਪਰ ਫਿਰ ਵੀ ਇਹਨਾਂ ਦੇ ਅੰਕੜੇ ਕਾਫੀ ਪ੍ਰਭਾਵਸ਼ਾਲੀ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਸਕਟਬਾਲ ਦੇ ਬਾਦਸ਼ਾਹ ਸਟੀਵਨ ਐਡਮਸ ਦੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ NBA star Steven Adams ਅਜੇ ਵੀ ਲਿਸਟ ਵਿੱਚ ਟੌਪ ਤੇ ਹਨ। ਹਿਊਸਟਨ ਰਾਕੇਟਸ ਨਾਲ ਉਹਨਾਂ ਨੇ 84 ਮਿਲੀਅਨ ਡਾਲਰ ਦਾ 3 ਸਾਲਾਂ ਦਾ ਕੰਟਰੈਕਟ ਸਾਈਨ ਕੀਤਾ ਹੈ। ਇਸ ਨਾਲ ਉਹਨਾਂ ਦੀ ਕੁੱਲ ਕਮਾਈ ਹੁਣ ਤੱਕ ਕਰੀਬ 362 ਮਿਲੀਅਨ ਡਾਲਰ ਤੱਕ ਪੁੱਜ ਗਈ ਹੈ। ਹੁਣ ਗੱਲ ਕਰਦੇ ਹਾਂ ਫੁੱਟਬਾਲ ਦੇ ਫੋਰੈਸਟ ਸਟਾਰ ਕ੍ਰਿਸ ਵੁੱਡ ਦੀ। ਇੰਗਲਿਸ਼ ਪ੍ਰੀਮੀਅਰ ਲੀਗ ਵਿੱਚ ਨਿਊਜ਼ੀਲੈਂਡ ਦਾ ਇਹ ਸਭ ਤੋਂ ਵੱਡਾ ਨਾਮ ਹੈ। ਕ੍ਰਿਸ ਵੁੱਡ ਹੁਣ ਨਾਟਿੰਘਮ ਫੋਰੈਸਟ ਨਾਲ ਖੇਡਦੇ ਹਨ ਅਤੇ ਉਹਨਾਂ ਦੀ ਸਾਲਾਨਾ ਕਮਾਈ ਲਗਭਗ 9 ਮਿਲੀਅਨ ਡਾਲਰ ਹੈ, ਭਾਵ ਹਫ਼ਤੇ ਦਾ 100,000 ਪਾਉਂਡ ਹੈ। ਉਹ ਅਜੇ ਵੀ ਆਲ ਵਾਈਟਸ ਨਾਲ ਖੇਡਦੇ ਹਨ, ਜਿੱਥੇ ਕਮਾਈ ਤਾਂ ਬੇਸ਼ੱਕ ਘੱਟ ਹੈ, ਪਰ ਦੇਸ਼ ਨਾਲ ਪਿਆਰ ਬਹੁਤ ਹੈ। ਹੁਣ ਗੱਲ ਕਰਦੇ ਹਾਂ ਰਿੰਗ ਦੇ ਰਾਜੇ ਜੋ ਪਾਰਕਰ ਦੀ। ਬਾਕਸਿੰਗ ਦੀ ਦੁਨੀਆ ਹਮੇਸ਼ਾ ਹੀ ਪੇਸ਼ੇਦਾਰ ਅਤੇ ਰਾਜ਼ਦਾਰ ਰਹੀ ਹੈ। ਜੋ ਪਾਰਕਰ ਹੁਣ ਹਰ ਲੜਾਈ ਤੋਂ ਘੱਟੋ-ਘੱਟ 3 ਮਿਲੀਅਨ ਡਾਲਰ ਕਮਾ ਰਹੇ ਹਨ, ਖਾਸ ਕਰ ਸਾਊਦੀ ਪਬਲਿਕ ਇਨਵੈਸਟਮੈਂਟ ਫੰਡ ਦੇ ਯੁੱਧ ਦੇ ਵਿੱਚ। ਹਾਲਾਂਕਿ ਵੱਡਾ ਮੁਕਾਬਲਾ ਓਸਿਕ ਵਰਗੇ ਸਿਤਾਰਿਆਂ ਨਾਲ ਅਜੇ ਵੀ ਉਹਨਾਂ ਦਾ ਬਾਕੀ ਹੈ। ਗੋਲਫ ਦੀ ਗੋਲਡਨ ਗੈਂਗ ਲੀਡੀਆ ਕੋ, ਰਾਇਨ ਫੌਕਸ, ਡੈਨੀ ਲੀ ਤੇ ਸਟੀਵਨ ਔਲਕਰ। ਰਾਇਨ ਫੌਕਸ ਨੇ ਇਸ ਸਾਲ 6 ਮਿਲੀਅਨ ਡਾਲਰ ਕਮਾਏ ਹਨ, ਜਦਕਿ ਲੀਡੀਆ ਕੋ ਹੁਣ LPGA ਇਤਿਹਾਸ ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਖਿਡਾਰੀ ਬਣ ਚੁੱਕੀ ਹੈ। ਕੁੱਲ ਇਨਾਮੀ ਰਕਮ ਕਰੀਬ 38 ਮਿਲੀਅਨ ਡਾਲਰ ਹੈ। ਡੈਨੀ ਲੀ ਨੇ ਲਿਵ ਗੋਲਫ ਨਾਲ ਜੁੜ ਕੇ 5 ਮਿਲੀਅਨ ਡਾਲਰ ਸਾਲਾਨਾ ਡੀਲ ਕੀਤੀ ਹੈ, ਜਦਕਿ ਸਟੀਵਨ ਆਲਕਰ ਨੇ PGA champions tour ਤੋਂ 4 ਮਿਲੀਅਨ ਡਾਲਰ ਕਮਾਏ ਹਨ। ਹੁਣ ਗੱਲ ਕਰਦੇ ਹਾਂ ਰਗਬੀ ਦੇ ਸੁਪਰਸਟਾਰ ਬੋਡਨ ਬੈਟ ਅਤੇ ਆਰਡੀਆ ਸਵੇਆ ਦੀ। ਆਲ ਬਲੈਕਸ ਦੇ ਸਿਤਾਰੇ ਬੋਡਨ ਬੇਟ ਅਤੇ ਆਰਡੀਆ ਸਵੇਆ ਦੀ ਬੇਸ ਪੇਮੈਂਟ 1 ਮਿਲੀਅਨ ਡਾਲਰ ਤੋਂ ਵੀ ਉੱਪਰ ਹੈ, ਪਰ ਜਾਪਾਨੀ ਰਗਬੀ ਲੀਗ 'ਚ ਇੱਕ ਸੀਜ਼ਨ ਖੇਡ ਕੇ ਇਹ ਰਕਮ ਦੁੱਗਣੀ ਹੋ ਸਕਦੀ ਹੈ। ਸਵੇਆ ਅਗਲੇ ਸਾਲ ਕੇਵੋ ਸਟੀਲਰਸ ਨਾਲ ਮੁੜ ਖੇਡਣ ਜਾ ਰਹੇ ਹਨ। ਹੁਣ ਗੱਲ ਕਰਦੇ ਹਾਂ ਰਗਬੀ ਲੀਗ ਦੀ ਰਿਕਾਰਡ ਡੀਲ ਕਾਇਮ ਕਰਨ ਵਾਲੇ ਡਿਲਨ ਬਰਾਊਨ ਦੀ। ਡਿਲਨ ਬਰਾਊਨ ਨੇ ਨਿਊਕਾਸਲ ਨਾਈਟ ਨਾਲ 10 ਸਾਲਾਂ ਲਈ 15 ਮਿਲੀਅਨ ਡਾਲਰ ਦਾ ਕੰਟਰੈਕਟ ਸਾਈਨ ਕੀਤਾ ਹੈ। ਇਹ NRL ਇਤਿਹਾਸ ਦਾ ਸਭ ਤੋਂ ਵੱਡਾ ਲੌਂਗ ਟਰਮ ਕੰਟਰੈਕਟ ਹੈ। ਸੇਲਿੰਗ ਦਾ ਸਮੁੰਦਰੀ ਬਾਦਸ਼ਾਹ ਪੀਟਰ ਬਰਲਿੰਗ। ਪੀਟਰ ਬਰਲਿੰਗ ਨੇ ਇਮੀਰੇਟਸ ਟੀਮ ਨਿਊਜ਼ੀਲੈਂਡ ਛੱਡ ਕੇ ਲੂਨਾ ਰੋਸਾ ਜੁਆਇਨ ਕੀਤੀ ਹੈ, ਜਿਸ ਨਾਲ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਉਹ ਸੇਲ GP circuit ਵਿੱਚ ਵੀ ਆਪਣੀ ਟੀਮ ਬਲੈਕ ਫੋਲਿਕਸ ਦੇ ਸਕਿਪਰ ਹਨ। ਕ੍ਰਿਕਟ ਦਾ king Trent Boult. Trent Boult IPL 'ਚ ਮੁੰਬਈ ਇੰਡੀਆ ਨਾਲ ਖੇਡਦੇ ਹਨ ਅਤੇ ਹਰ ਸੀਜ਼ਨ ਦਾ 2.5 ਮਿਲੀਅਨ ਡਾਲਰ ਕਮਾਉਂਦੇ ਹਨ। ਹਾਲਾਂਕਿ ਭਾਰਤੀ ਖਿਡਾਰੀਆਂ ਰੋਹਿਤ ਸ਼ਰਮਾ, ਧੋਨੀ ਅਤੇ ਕੋਹਲੀ ਦੇ 30 ਮਿਲੀਅਨ ਤੋਂ ਵੀ ਵੱਧ ਕੈਰੀਅਰ ਅਰਨਿੰਗਸ ਦੇ ਮੁਕਾਬਲੇ ਅਜੇ ਵੀ ਘੱਟ ਹੈ। ਤਾਂ ਇਹ ਸਨ ਨਿਊਜ਼ੀਲੈਂਡ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਖਿਡਾਰੀ। ਭਾਵੇਂ ਅਜੇ ਰੋਨਾਲਡੋ ਜਾਂ ਮੈਸੀ ਦੀ ਲਾਈਨ ਤੱਕ ਤਾਂ ਨਹੀਂ ਪੁੱਜੇ ਹਨ, ਪਰ ਆਪਣੇ ਖੇਡ ਅਤੇ ਸਮਰਪਣ ਦੀ ਭਾਵਨਾ ਨਾਲ ਇਹ ਨਿਊਜ਼ੀਲੈਂਡ ਦਾ ਨਾਮ।